ਅੱਜ ਪਹੁੰਚੇ ਜਨਮ ਦਿਨ ਤੇ।
ਅੱਜ ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ ਪਰਮ ਪੂਜ ਬਾਬਾ ਸਾਹਿਬ ਡਾਕਟਰ BR ਅੰਬੇਡਕਰ ਦੀ ਜਨਮ ਦਿਹਾੜੇ ਨੂੰ ਅੱਜ ਜਿਹੜਾ ਹਰਸ਼ੋ ਉਲਾਸ ਨਾਲ ਪੂਰਾ ਦੇਸ਼ ਜਿਹੜਾ ਅੱਜ ਤੋਂ ਜੇ ਗੱਲ ਕਰੀਏ 25, 20, 25 ਸਾਲ ਪਹਿਲਾਂ, ਸਾਹਿਬ ਕਾਂਸੀ ਰਾਮ ਦੇ ਆਉਣ ਤੋਂ ਪਹਿਲਾਂ ਬਾਬਾ ਸਾਹਿਬ ਅੰਬੇਡਕਰ ਸਿਰਫ ਕਿਤਾਬਾਂ 'ਚ ਰਹਿ ਗਿਆ ਸੀ। ਮੈਂ ਉਹਨਾਂ ਦਾ ਜਿਹੜੀ ਸੱਚੀ ਔਲਾਦ ਆ, ਸੱਚੀ ਵਾਰਿਸ ਹੈ ਬਾਬਾ ਸਾਹਿਬ ਅੰਬੇਡਕਰ ਦੀ, ਸਾਹਿਬ ਕਾਂਸੀ ਰਾਮ ਨੂੰ ਅੱਜ ਦੇ ਦਿਹਾੜੇ 'ਚ ਨਮਨ ਕਰਦਾ, ਕਿਉਂਕਿ ਮੈਂ ਬਾਬਾ ਸਾਹਿਬ, ਜੇ ਸਾਹਿਬ ਕਾਂਸੀ ਰਾਮ ਨਾ ਹੁੰਦਾ ਤਾਂ ਸਾਨੂੰ ਬਾਬਾ ਸਾਹਿਬ ਦੇ ਬਾਰੇ ਇੰਨਾ ਕੁ ਪਤਾ ਨਾ ਲੱਗਦਾ। ਪਰ ਬਾਬਾ ਸਾਹਿਬ ਨੂੰ ਜਦੋਂ ਪੜ੍ਹਿਆ ਆਪਾਂ, ਅੱਗੇ ਥੋੜ੍ਹਾ ਪੜ੍ਹ ਕੇ ਅੱਗੇ ਦੇਖਿਆ, ਜੇ ਦੇਖਣ ਨੂੰ ਮਿਲਿਆ ਕਿ ਸਾਡਾ ਜਿਹੜਾ ਜੀਵਨ ਨਰਕ ਭਰੀ ਜ਼ਿੰਦਗੀ ਸੀ, ਉਹਨੂੰ ਇਨਸਾਨ ਵਾਲੀ ਜ਼ਿੰਦਗੀ ਦੇਤੀ। ਔਰ ਮੈਂ ਅੱਜ ਵੱਧ ਬਹੁਤ ਬਹੁਤ ਜ਼ਿਆਦਾ ਕੁਝ ਨਹੀਂ ਕਹੂੰਗਾ। ਜੇ ਤੁਹਾਡੇ ਲੋਕਾਂ ਨੂੰ, ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿੰਦਾ, ਜੇ ਵਾਕਈ ਤੁਹਾਨੂੰ ਲੱਗਦਾ ਬਾਬਾ ਸਾਹਿਬ ਦਾ ਦਿੱਤਾ ਹੋਇਆ ਕੁਝ ਹੈ ਤੁਹਾਡੇ ਕੋਲੇ ਔਰ ਤੁਸੀਂ ਵਾਕਈ ਅੱਜ ਇਨਸਾਨ ਵਾਲੀ ਜ਼ਿੰਦਗੀ ਜੀਣ ਲੱਗੇ ਹੋ, ਤਾਂ ਬਾਬਾ ਸਾਹਿਬ ਨੇ ਜਿਹੜੀ ਗੱਲ ਕਹੀ ਕਿ ਆਪਣੇ ਇੱਕ ਰੋਟੀ ਘੱਟ ਖਾਓ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਉਹਨੇ ਕਿਹਾ, "शिक्षा वो शेरनी का दूध है, जो पिएगा वो दहाड़ेगा।" ਔਰ ਬਾਬਾ ਸਾਹਿਬ ਅੰਬੇਡਕਰ ਨੇ 1924 ਤੋਂ ਲੈ ਕੇ 1927 ਤੱਕ ਮਹਾੜ ਤਾਲਾਬ ਦੇ ਲਈ ਔਰ 27 ਤੋਂ ਲੈ ਕੇ 28 ਤੱਕ ਕਾਲਾ ਰਾਮ ਮੰਦਰ ਦੇ ਲਈ ਔਰ ਕਾਲਾ ਰਾਮ ਮੰਦਰ ਤੋਂ ਬਾਅਦ ਜਿਹੜਾ ਆਪਣੇ ਸਮਾਜ ਸੇ ਜਿਹਨੂੰ ਡਿਪਰੈਸ ਕਲਾਸ ਬਣਾਤਾ ਔਰ ਡਿਪਰੈਸ ਕਲਾਸ ਨੂੰ ਲੈ ਜਾ ਕੇ 1930 ਦੇ ਗੋਲ ਮੇਜ਼ ਕਾਨਫਰੰਸ ਦੇ ਵਿੱਚ ਜਿਹੜਾ ਪੰਜਾਬ ਦੀ ਧਰਤੀ 'ਚ ਮੰਗੂ ਰਾਮ ਮੰਗੋਲੀਆ ਤੇ ਹੋਰ ਸਾਰੇ ਲੋਕਾਂ ਨੇ ਚਿੱਠੀ ਲਿਖੀ ਸੀ, ਉਹਦੇ ਕਰਕੇ ਆ ਜਿਹੜਾ ਕਾਰਵਾਂ ਇੱਥੇ ਤੱਕ ਆਇਆ। ਇਹ ਕਿਤੇ ਤੁਹਾਡੇ ਜੇ ਤੁਸੀਂ ਨਹੀਂ ਜਾਗੇ ਤਾਂ ਇਹ ਤੁਹਾਡਾ ਨੁਕਸਾਨ ਹੋ ਜਾਣਾ। ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਕਿਤੇ ਨਾ ਕਿਤੇ ਸਰਕਾਰੀ ਅਦਾਰੇ ਖਤਮ ਕਰ ਰਹੀਆਂ ਨੇ। ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ, ਜੇ ਤੁਹਾਡਾ ਕਲੇਜਾ ਕੱਢ ਲਿਆ ਜਾਵੇ, ਤੁਹਾਡਾ ਹੱਥ ਵੱਢ ਲਿੱਤਾ ਜਾਵੇ, ਪੈਰ ਕੱਢ ਲਿਆ ਜਾਵੇ, ਫਿਰ ਵੀ ਅਸੀਂ ਕਹੀਏ ਸਾਡਾ ਕੀ ਵਿਗਾੜ ਲਓਗੇ? ਤਾਂ ਇਸ ਕਰਕੇ ਤੁਹਾਡਾ 128, 29 ਜਿਹੜੇ ਅਮੈਂਡਮੈਂਟ ਕੀਤੇ ਆ, ਜੇ ਤੁਸੀਂ ਨਾ ਜਾਗਿਆ ਤਾਂ ਤੁਹਾਡਾ ਸਭ ਕੁਝ ਖਤਮ ਕਰ ਦੇਣਾ। ਅੱਜ ਦੇ ਦਿਹਾੜੇ 'ਚ ਮੈਂ ਜਿਹੜੇ ਲੋਕ ਅੱਜ ਖੁਸ਼ੀਆਂ ਮਨਾ ਰਹੇ ਨੇ, ਬਾਬਾ ਸਾਹਿਬ ਦਾ ਇੰਜੋਏ ਕਰ ਰਹੇ ਨੇ, ਮੈਂ ਉਹਨਾਂ ਦਾ ਸਾਰਿਆਂ ਦਾ, ਬਾਬਾ ਸਾਹਿਬ ਦੇ ਪੈਰੋਕਾਰਾਂ ਦਾ ਸ਼ੁਕਰੀਆ ਕਰਦੇ ਹੋਏ ਕਿ ਤੁਸੀਂ ਬਾਬਾ ਸਾਹਿਬ ਨੂੰ ਘੱਟੋ ਘੱਟ ਯਾਦ ਤਾਂ ਕੀਤਾ। ਔਰ ਮੈਂ ਕਹਿੰਦਾ ਹਾਰ ਫੁੱਲ ਦੇ ਨਾਲ ਤੁਹਾਡੀ ਬਾਬਾ ਸਾਹਿਬ ਦੀ ਤੇ ਤੁਹਾਡੀ ਗੱਲ ਨਹੀਂ ਬਣਨੀ ਆ। ਤੇ ਸਿਰਫ ਚਰਨਾਂ 'ਚ ਤੁਸੀਂ ਆ ਕੇ ਫੁੱਲ ਅਰਪਿਤ ਕਰ ਦਿਓ। ਇਹ ਗੱਲ ਸਿਰਫ ਬਾਬਾ ਸਾਹਿਬ ਦੀ ਜਯੰਤੀ ਤੇ ਤੇ ਉਹਨਾਂ ਦੇ ਜਿਹੜੇ ਆ ਪਰਿਨਿਰਵਾਣ ਦਿਵਸ ਤੇ ਆ ਕੇ ਤੁਹਾਨੂੰ ਸਿਰਫ ਚਰਨਾਂ 'ਚ ਨਮਨ ਕਰਨ ਦੇ ਨਾਲ ਨਹੀਂ ਗੱਲ ਬਣਨੀ ਆ, ਉਹਨਾਂ ਦੇ ਗੱਲ ਦੱਸੇ ਹੋਏ ਰਸਤੇ ਤੇ ਚੱਲਣਾ ਪੈਣਾ। ਆਪਾਂ ਤਹੱਈਆ ਕਰੀਏ ਕਿ ਅੱਜ ਤੋਂ ਬਾਅਦ ਬਾਬਾ ਸਾਹਿਬ ਦੇ ਦੱਸੇ ਹੋਏ ਰਸਤੇ 'ਚ ਚੱਲ ਕੇ ਆਪਣਾ ਤੇ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਵਾਂਗੇ। ਸਾਰਿਆਂ ਨੂੰ ਜੈ ਭੀਮ। ਹਾਂਜੀ।
ਠੀਕ ਹੈ, ਕੀ ਕਹਿਣਾ
ਪਹਿਲਾਂ ਤਾਂ ਪੂਰੇ ਦੇਸ਼ ਨਿਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਅਸੀਂ ਤਾਂ ਇਸ ਮੌਕੇ ਤੇ ਆਪਣੇ ਸਮਾਜ ਨੂੰ ਇਹੀ ਗੱਲ ਕਹਾਂਗੇ ਵੀ ਜਿਸ ਤਰ੍ਹਾਂ ਦੀ ਅੱਜ ਪੰਜਾਬ ਦੇ ਵਿੱਚ ਲਹਿਰ ਦਿਖਦੀ ਹੈ, ਇਹ ਲਹਿਰ ਨੂੰ ਆਪਾਂ ਵੋਟਾਂ ਵਿੱਚ ਕਨਵਰਟ ਕਰੀਏ ਤਾਂ ਜੋ ਸਾਡੇ ਰਾਜ ਆ ਸਕੇ। ਸਾਨੂੰ ਵੱਖ-ਵੱਖ ਧੜੇ ਬਣਾ ਕੇ ਨਹੀਂ ਲੜਨਾ ਚਾਹੀਦਾ ਹੈ ਔਰ ਜੋ ਸਾਡੇ ਹੱਕਾਂ ਅਧਿਕਾਰਾਂ ਤੇ ਡਾਕੇ ਮਾਰੇ ਜਾ ਰਹੇ ਨੇ, ਉਹਦਾ ਇੱਕੋ ਇੱਕ ਇਲਾਜ ਹੈ ਕਿ ਅਸੀਂ ਇਸ ਦੇਸ਼ ਦੇ ਵਿੱਚ ਆਪਣੀ ਸਰਕਾਰ ਬਣਾਈਏ। ਸਾਡੇ ਦੁੱਖਾਂ ਦਾ, ਸਾਡੇ ਜੋ ਅਤਿਆਚਾਰ ਨੇ, ਉਹਦਾ ਇੱਕੋ ਇੱਕ ਹੱਲ ਹੈ ਕਿ ਅਸੀਂ ਦੇਸ਼ ਦੇ ਅੰਦਰ ਸਰਕਾਰ ਬਣਾ ਕੇ ਆਪਣਾ ਰਾਜ ਲੈ ਕੇ ਆਈਏ।